ਕੀ ਬਣਾ ਰਹੀ ਹੈ ਹੁਣ ਗਗਨ? ਹਾਏ ਹਾਏ, ਗਰਮੀ ਅੱਜ ਕਿੰਨੀ ਹੈ। ਕੌਣ
ਗੱਡੀ ਲੈਣ।
ਕੋਈ ਵੀ ਨਹੀਂ ਗਿਆ ਗੱਡੀ ਲੈਣ? ਉਹ ਗੱਡੀ ਲੈ ਉਹ ਉੱਪਰੋਂ ਆਏ ਹੋਏ ਨੇ। ਬਾਹਰ ਦਾ ਨਾ ਕੱਟ ਕੇ ਧੁੱਪ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਨਵੇਂ ਵਲੌਗ ਤੁਹਾਡਾ welcome ਆ। ਤੇ ਲਓ ਜੀ, ਟਾਈਮ ਹੋ ਗਿਆ ਦੁਪਹਿਰ ਦੇ ਦੋ ਵੱਜ ਗਏ ਨੇ ਤੇ ਅਸੀਂ ਜਾਣਾ ਬਾਜ਼ਾਰ। ਬਸ ਅਸੀਂ ਇੱਧਰ ਦੇ ਕੰਮ ਨਿਬੇੜ ਲਈਏ। ਹੁਣ ਕੱਪੜੇ ਧੁੱਪੇ ਨਾ ਰੰਗ ਖਰਾਬ ਹੋ ਜਾਣਾ, ਪਹਿਲਾਂ ਕੱਪੜੇ ਲਾ ਲਈਏ, ਕੱਪੜੇ ਲਾ ਕੇ ਅੰਦਰ ਰੱਖ ਕੇ ਫਿਰ ਅਸੀਂ ਜਾਣਾ। ਤੇ ਗਗਨ ਨੇ ਤੇ ਮੈਂ ਤੇ ਦਮਨ ਨੇ ਅਸੀਂ ਜਾਣਾ। ਕੰਮ ਕਾਫੀ ਨੇ ਸਾਡੇ ਕਰਨ ਵਾਲੇ, ਉਹ ਕਰਕੇ ਆਉਣੇ ਨੇ। ਪਾਪਾ ਦੀ ਪੈਂਟ ਇੱਕ ਤੈਨੂੰ ਮੈਂ ਜਿਹੜੀ ਕਿਹਾ ਸੀ ਧੁੱਪੇ ਪਾਉਣੀ, ਉਹ ਕਿੱਥੇ ਪਾਈ?
ਆ ਸੀਗੀ ਜਿਹੜੀ ਫੜੀ ਹੋਈ ਤੁਸੀਂ ਹੱਥ 'ਚ।
ਇਹ ਬਾਹਰੋਂ ਸਮੈਲ ਬੜੀ ਆ ਰਹੀ ਯਾਰ, ਹਨਾ?
ਹੂੰ, ਬਹੁਤ ਗੰਦੀ ਸਮੈਲ ਆ ਰਹੀ ਹੈ ਬਾਹਰੋਂ।
ਹਾਂ, ਕਿੱਥੋਂ ਆ ਰਹੀ ਹੈ?
ਪਤਾ ਨਹੀਂ, ਪਤਾ ਨਹੀਂ।
ਹੂੰ ਬਹੁਤ ਆ ਰਹੀ ਹੈ ਸਮੈਲ। ਗਰਮੀ ਬਹੁਤ ਜ਼ਿਆਦਾ ਹੋਈ ਪਈ, ਇੰਨੀ ਗਰਮੀ ਹੋਈ ਪਈ ਪੁੱਛੋ ਨਾ। ਤੇ ਕੱਲ ਕਾਫੀ ਭੈਣ ਭਰਾ ਸਾਡੇ ਕਮੈਂਟ ਕਰ ਰਹੇ ਸੀ ਜਿਹੜੇ ਕਹਿ ਰਹੇ ਸੀ ਘਰ ਦਾ ਫਰੰਟ ਦੱਸਿਓ, ਤੇ ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ ਤੇ ਜਾ ਕੇ ਜ਼ਰੂਰ ਚੈੱਕ ਕਰ ਲਿਓ।
ਦੋ ਮਿੰਟ ਕਰਕੇ ਹਲ।
ਬਚ ਗਈ ਉਧਰ ਬਚ ਗਈ।
ਹੂੰ ਕੱਲ ਨੂੰ ਆ। ਉਹ ਤਾਂ ਉਹ ਤਾਂ ਪੀਂਦੇ ਨਹੀਂ ਹੈਗੇ।
ਕਿਹੜੇ ਨਹੀਂ ਪੀਂਦੇ?
ਉਹ ਜਿਹੜੇ ਆਪਣੇ ਜਿਹੜੇ ਬੁਟੀਕ ਵਾਲੇ ਹੈ।
ਨਹੀਂ, ਕਾਫੀ ਪੀਂਦੇ ਨੇ, ਕਾਫੀ ਪੀਂਦੇ ਨੇ।
ਹੋਰ ਤੁਸੀਂ ਮਾਲਕ ਨਹੀਂ ਦੇਖਿਆ ਉਹਨਾਂ ਦਾ ਕਿਵੇਂ ਫਿਰਦਾ ਹੋਰ
ਅੱਛਾ ਜੀ, ਕਿਵੇਂ ਕਿਵੇਂ ਫਿਰਦਾ ਸੀ ਦੱਸ ਤਾਂ ਦੇ, ਕਿਵੇਂ ਫਿਰਦਾ ਸੀ ਦੱਸ ਤਾਂ ਦੇ।
ਹੈ ਲਾਉਣ ਜਾ ਦੱਸਿਆ।
ਚਾਹ ਵੱਧ ਗਈ
ਹਾਂ ਹਾਂ, ਹਨੇਰਾ ਹੀ ਹਨੇਰਾ ਹੋਇਆ ਪਿਆ।
ਹਾਏ, ਹਨੇਰਾ ਤਾਂ ਕੀਤਾ, ਮੱਖੀਆਂ ਦੇ ਕਿੰਨੀਆਂ ਆਈਆਂ ਪਈਆਂ ਨੇ, ਮੱਖੀਆਂ ਮੱਖੀਆਂ ਹੋਈਆਂ ਪਈਆਂ। ਤੇ ਚਲੋ ਜੀ, ਤਿਆਰ ਹੋ ਗਏ, ਫਿਰ ਮਿਲਦੇ ਹਾਂ ਤੁਹਾਨੂੰ। ਜਾਣਾ ਸੀ, ਚਾਹ ਰੱਖ ਵੀ ਗਿਆ ਮੁੜ ਗਈ ਵੱਧ ਗਈ।
ਕਿਉਂ?
ਕਹਿੰਦਾ ਜਿਹੜੇ ਬੁਟੀਕ ਚ ਆਏ ਉਹ ਚਾਹ ਨਹੀਂ ਪੀਂਦੇ ਹੈਗੇ।
ਕਿਉਂ?
ਕਹਿੰਦਾ ਚਾਹ ਪੀਂਦੇ ਹੀ ਨਹੀਂ ਕਹਿੰਦਾ। ਉਹ ਸਾਰੇ ਮੁੰਡੇ ਜਿੰਮ ਵਾਲੇ ਲੱਗਦੇ ਪਏ ਨਹੀਂ, ਮੈਂ ਤਾਂ ਸ਼ਦੈਣ ਲੱਗਣ ਡਈ।
ਤੁਹਾਡੇ ਤੁਸੀਂ ਦੋਨੋਂ ਬੜੇ ਸੋਹਣੇ ਲੱਗ ਰਹੇ ਹੋ ਸੇਮ ਸੇਮ ਜੀ ਕੁੜਤੀਆਂ 'ਚ।
ਲੈ, ਮੈਂ ਆਪਣੇ ਆਪ ਨੂੰ ਸ਼ਦੈਣ ਜਿਹੀ ਲੱਗਣ ਡਈ ਹਾਂ, ਦੇਖ ਸਹੀ।
ਕੋਈ ਸ਼ੈਤਾਨ ਨਹੀਂ ਲੱਗ ਰਹੀ, ਸਹੀ ਲੱਗ ਰਹੀ ਹੈ।
ਇਹਦੇ ਨਾਲ ਫਿਰ ਲੋਅਰ ਪਾ ਲਓ ਨਾ, ਜਾਂ ਤਾਂ ਜੇ ਤੁਹਾਨੂੰ ਇੰਨਾ ਹੋ ਰਿਹਾ, ਜੀਨ ਜਾਂ ਲੋਅਰ ਪਾ ਲਓ।
ਟਰਾਊਜ਼ਰ ਹੈ ਨਹੀਂ, ਮੈਂ ਵਾਈਟ ਟਰਾਊਜ਼ਰ ਬਣਵਾਉਣੀ ਆ।
ਨਹੀਂ ਦਮੂ, ਸਲਵਾਰ ਬਿਲਕੁਲ ਸਹੀ ਲੱਗ ਰਹੀ ਹੈ।
ਤੂੰ ਕਿਹੜੀ ਕਰੀਮ ਲਾ ਰਹੀ?
ਕੋਈ ਨਹੀਂ ਲਾ, ਨਰੀਅਲ ਦਾ ਤੇਲ ਲਾ ਰਹੀ ਮੈਂ ਤਾਂ।
ਕਰੀਮ ਲਾਉਣ ਦੀ ਲੋੜ ਨਹੀਂ ਆਪਾਂ ਜਾਂ ਕਰੀਮ ਉਹ ਕਰਨਾ। ਅਸੀਂ ਜਾਣਾ ਸੈਲੂਨ।
ਮੇਰਾ ਮੂੰਹ ਤਾਂ ਵੈਸੇ ਬੜਾ ਗਲੋ ਮਾਰਨ ਦਾ, ਮੈਨੂੰ ਕਰੀਮ ਲਾਉਣ ਦੀ ਕੀ ਲੋੜ।
ਲਿਪਸਟਿਕ ਕਿੱਥੇ ਆ ਯਾਰ ਕੋਈ? ਹਾਏ, ਗਰਮੀ ਚ ਸੱਚੀ ਨਿਕਲਣ ਨੂੰ ਜੀ ਨਹੀਂ ਕਰਦਾ ਪਿਆ।
ਜਾਂ ਚੱਲਣਾ ਚੱਲ ਪੋ, ਖੜੇ ਹੋ ਇੱਥੇ ਦੇਖ ਰਹੇ ਹੋ।
ਪਾਪਾ ਕਹਿ ਰਹੇ ਕਿ ਉਹ ਕਰੋ, ਚਲੋ ਬਸ। ਹਾਂ
ਆ ਇੱਕ ਗਲਾਸ ਚਾਹ ਪਾਇਓ।
ਬਸ, ਤੈਨੂੰ ਮੈਂ ਕਿਹਾ ਜਾ ਕੇ ਉੱਥੇ ਹੀ ਰੱਖ ਲੈਂਦਾ।
ਉਹ ਚ ਮੱਖੀਆਂ ਡਿੱਗੀਆਂ ਬਾਈ ਵਾਲੇ ਚਾਹ ਚ।
ਕਿਹਦੇ ਚ? ਕਿਹੜੇ ਬਾਈ ਵਾਲੇ ਚਾਹ ਚ? ਨਾਲੇ ਠੇਕੇਦਾਰ ਦੀ ਚਾਹ ਚ?
ਹੂੰ
ਉਹ ਮੈਨੂੰ ਸਾਰੇ ਜਿੰਮ ਜੁਮ ਵਾਲੇ ਲੱਗਦੇ ਨੇ।
ਜਿੰਮ ਦਾ ਤੱਕ ਪਾਇਆ ਮੈਂ ਬਾਇਆ ਮੈਂ ਇੱਕ ਜਿੰਮ ਦਾ ਲਾਵਾਂ।
ਨਹੀਂ। ਕਾਹਨੂੰ
ਹੋਰ ਪਾਵਾਂ?
ਨਾ ਨਾ ਬਸ,
ਮੈਨੂੰ ਉਹ ਜਿੰਮ ਜਿੰਮ ਵਾਲੇ ਲੱਗਦੇ ਤਾਂ ਹੀ।
ਲੈ ਜਾ, ਹੋਰ ਲੈਣੀ ਆ।
ਨਾ ਨਾ ਬਸ, ਜਿੰਮ ਦਾ ਕੋਈ ਫਾਇਦਾ ਨਹੀਂ।
ਅੱਛਾ ਜੀ।
ਯਾਰ ਆਪਣੇ ਉਹ ਇੰਨਾ ਕੁ ਬਰੋਬਰ ਲਾ ਕੇ ਇਹਦਾ ਨੱਕ ਮੋੜ ਗਈ।
ਚਲ ਚੱਲੀਏ ਯਾਰ। ਕੀ ਕਹਿੰਦਾ?
ਕਿਹੜਾ ਜਿੰਮ ਕਰਨ ਜਾਣਾ?
ਮੈਡਮ ਜੀ, ਪੱਕਾ ਮੰਗਾ ਦੇ ਹੁਣ।
ਚੰਗਾ ਭਰਾਵਾ।
ਕੀ ਕਹਿੰਦਾ?
ਚੰਗਾ।
ਜੇ ਸਾਢੇ ਤਿੰਨ ਸੌ ਦੀ ਆਈ, ਪੰਜ ਸੌ ਲਾਉਂਗੀ।
ਹੈ?
ਜੇ ਸਾਢੇ ਤਿੰਨ ਸੌ ਦੀ ਆਈ, ਪੰਜ ਸੌ ਲਾਉਂਗੀ।
ਸੌਦਾ ਮੈਂ ਵੀਹ ਰੁਪਏ ਚ ਬਣਾ ਦੂੰਗਾ।
ਇਹਨੂੰ ਸਮਾਨ ਕਿੱਥੇ ਆ?
ਚਲੋ ਪਾਪਾ।
ਚਲੋ ਚਲਤੇ ਹੈਂ।
ਹੋ ਗਿਆ ਕੰਮ?
ਕੰਮ ਗੱਡੀ ਚੈੱਕ ਕਰੂੰਗਾ। ਚਲੋ।
ਦੋ ਵੀ ਲਾ ਕੇ।
ਚਲੋ ਹਾਂ।
ਚਲੋ ਚਲੋ ਤੁਰੋ ਯਾਰ। ਕੀ ਕੀ ਚੱਕਣਾ ਸੀ ਤੈਨੂੰ ਆਪਾਂ ਨੂੰ?
ਮੈਨੂੰ ਤਾਂ ਆਪ ਨੂੰ ਨਹੀਂ ਪਤਾ। ਪੰਜ ਸੱਤ ਮਿੰਟ ਪਾਪਾ ਕਹਿੰਦੇ ਰੁਕ ਜਾਓ।
ਕੋਈ ਨਾ, ਪੰਜ ਸੱਤ ਮਿੰਟ। ਕੋਈ ਟੇਲਰ ਨੂੰ ਚੀਜ਼ ਤਾਂ ਨਹੀਂ ਲੈਣੀ। ਹਮ,
ਅੱਛਾ, ਪੈਂਟ ਲੈ ਕੇ ਆਣੀ ਨਾ ਮੈਂ ਆਪਣੀ ਇੱਕ ਦੋ।
ਉਹ ਟਾਈਮ ਹੈ ਨਹੀਂ ਹਜੇ ਪੈਂਟਾਂ ਪੁੰਟਾਂ ਲੈਣ ਦਾ। ਉਹ ਮੇਰੀ ਵਾਚ ਫੜਾਈ, ਵਾਚ ਫੜਾਈ
ਟਾਈਮ ਤਾਂ ਕੱਢ ਲੂੰਗੀ ਮੈਂ। ਮੰਮਾ, ਮੈਨੂੰ ਲਾ ਦੋ ਅੱਜ ਵਾਚ ਪਲੀਜ਼। ਹੈ?
ਜਿਹੜੀ ਤੇਰੀ ਹੈਗੀ, ਲਾ ਨਾ ਆਪਣੀ, ਤੈਨੂੰ ਲਿਆ ਕੇ ਦਿੱਤੀ, ਕਿੱਥੇ ਉਹ?
ਸਮਾਰਟ ਵਾਚ ਲਾਉਣ ਦਾ ਵੀ ਦਿਲ ਕਰਦਾ ਹੁੰਦਾ ਬੰਦੇ ਦਾ ਕਦੇ ਕਦੇ।
ਸਮਾਰਟ ਵਾਚ ਕਿਹੜਾ ਬੋਲਦੀ ਕਿ ਮੈਂ ਸਮਾਰਟ ਵਾਚ ਆ। ਚਲੋ ਯਾਰ ਚੱਲੀਏ, ਤੁਰ ਪਓ ਹੁਣ। ਚਲੋ, ਗੱਡੀ 'ਚ ਸਮਾਨ ਕੋਈ ਰੱਖਣਾ ਆਪਾਂ? ਮੇਨ ਕੰਮ ਕਿਹੜੇ ਜਾਣਾ ਸੀ ਮੈਂ?
ਪਾਰਲਰ।
ਹੈਂ?
ਪਾਰਲਰ।
ਆ ਇੱਕ ਟੇਲਰ ਕੋ ਕੱਪੜੇ ਫੜਨੇ ਨੇ, ਠੀਕ ਹੈ। ਇੱਕ ਉਹਨੂੰ ਸੂਟ ਦੇਣਾ ਆਪਣਾ ਉਹਨੂੰ ਅਮਜਦ ਨੂੰ, ਉਹ ਤਾਂ ਮੈਂ ਉੱਥੋਂ ਹੀ ਲੈ ਕੇ ਦੇ ਦੂੰਗੀ। ਉਹਦਾ ਮੰਨ ਚੱਲਿਆ।
ਐਪਾਂ ਆ ਗਈਆਂ ਸਾਡੀਆਂ।
ਆਦੀਆਂ ਪੈਪਾਂ ਜਿਹੜੀਆਂ ਬਿਜਲੀ ਉੱਤੇ ਪੈਣੀਆਂ ਬਿਜਲੀ ਦੀਆਂ।
ਉੱਤੇ ਭੈਣੇ ਦੀ ਬਿਜਲੀ ਦੀਆਂ।
ਕਦੋਂ ਹੋਊਗਾ ਇਹਦੀ ਸਿਸਟਮ ਸਾਰਾ ਫਿੱਟ? ਅੱਛਾ, ਲਾ ਤਾ ਭੈਣਾਂ ਦਾ ਬੁਟੀਕ ਦੇਖਿਆ ਵਾ। ਗ੍ਰੀਨ ਸ਼ੀਟ ਕਿਉਂ ਲਾ ਰੱਖੀ ਅੱਗੇ?
ਮੈਂ ਤਾਂ ਆਪਣੀ ਕੁੜੀ ਤਿਆਰ ਕਰਾਂਗੀ।
ਆਪਣੀ ਕਰਾਂਗੇ ਫਿਰ ਉਦੋਂ ਦਿਖਾਵਾਂਗੇ ਨਾ ਇੱਥੇ।
ਅੱਛਾ ਅੱਛਾ।
ਸਵਾਗਤ ਸਵਾਗਤ ਹੀ ਲਾਵਾਂਗੇ ਨਾ।
ਸਵਾਗਤ।
ਨੀਚੇ ਸੇ ਦੇਖ ਲਓ,
ਵਿੱਚੋਂ ਦੇਖਦੇ ਹਾਂ।
ਨੰਬਰ ਵੀ ਲਿਖ ਕੇ ਸਾਈਡ ਤੇ।
ਭੈਣਾਂ ਦਾ boutique. Oh my God, it looks so pretty.
ਕੱਲਾ ਭੈਣ ਦਾ ਬੁਟੀਕ ਹੀ ਰਹਿਣ ਦੇਣਾ ਸੀ, ਭੈਣਾਂ ਦਾ ਕਾਹਤੋਂ ਪਾਇਆ?
ਆਹ ਜਿਹੜੀ ਆ ਅਲਮਾਰੀ ਉਹਨਾਂ ਦੇ ਉੱਤੇ।
ਇਹ ਇੱਥੇ ਪਿੱਛੇ ਲੋਗੋ ਲੱਗੂਗਾ ਨਾ।
ਚੱਲ ਯਾਰ, ਛੇਤੀ ਕਰ।
ਜਿਨ੍ਹਾਂ ਦਾ ਜਿਨ੍ਹਾਂ ਦਾ ਬੁਟੀਕ ਉਹਨਾਂ ਨੂੰ ਪਤਾ ਹੋਏ ਕੀ ਕਾਹਦੇ ਵਾਸਤੇ ਆ।
ਚਲੋ ਚੱਲੀਏ।
ਚਲੋ ਫਤਿਹ, ਉਹ ਚ ਸੁੱਟੀ ਉਹਦੇ ਚ।
ਕਿਉਂ
ਬਸ ਬੁਲਾਈ ਨਾ ਹੁਣ ਮੈਨੂੰ।
ਨਾ ਬੁਲਾਈ ਫਿਰ?
ਚੰਗਾ।
ਮੰਮਾ ਨੇ ਬੁਲਾਈ ਲੈ।
ਨੰਬਰ ਵੀ ਲਿਖ ਰੱਖਿਆ
ਗੱਡੀ ਆ ਰਹੀ।
ਰੋਡ ਦੇ ਕਰ
ਚਲੋ।
ਚਲੋ
ਸਾਰੇ ਟੱਬਰ ਨੂੰ ਪੈਸਾ ਹੈ, ਬਾਸੀ ਫੈਮਿਲੀ ਤੁਰੀ ਆਂਦੀ ਹੈ ਸਾਰੀ।
ਕੱਲ ਵੀਡੀਓ ਆਈ ਹੈ, ਮੈਂ ਦਿਖਾਨੀ ਆ ਤੁਹਾਨੂੰ। ਫੈਨ ਬੰਦ ਕਰ ਆਈ ਰੂਮ ਦਾ।
ਫੜੇ ਹੁਣ।
ਹਾਂ,
ਬੈਠੋ ਮਾਸੀ, ਜਾਓ।
ਮੈਂ ਨਹੀਂ ਬੈਠਾ ਸੈਂਟਰ 'ਚ।
ਮੈਂ ਬਹਿ ਜਾਂਦੀ ਹਾਂ, ਖਿੜਕੀ ਤਾਂ ਖੋਲ ਦੋ। ਆ ਕਿੱਥੇ ਸੁੱਟਾਂ?
ਉਦੋਂ ਦੇ ਫਿਰਨ ਦੀ ਏਸੀ ਔਨ ਕਰ ਦਿੰਦੇ ਗੱਡੀ ਦਾ।
ਆ ਫਿਰ ਚੱਕੀ ਆਹ ਸਿਸਟਮ।
ਕੋਈ ਗੱਲ ਨਹੀਂ, ਨੰਬਰ ਉੱਤੇ ਕਿਉਂ
ਫਤਿਹ
ਸਮੈਲ ਕਿੰਨੀ
ਲਿਖ ਜਾਣਾ ਸੀਗਾ?
ਚੱਕ ਦੇ।
ਉਹ ਤੇਰਾ ਥੋੜੀ ਨਾਮ ਲਿਖਣਾ ਸੀ ਉਹਨੇ।
ਤੂੰ ਚੱਕ ਕਿੰਨਾ ਮਰਜ਼ੀ।
ਆਂਦੇ ਪੰਜ ਲੱਖ ਰੁਪਇਆ ਛੇ।
ਹੁੰਦਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਗਗਨ ਹੁਣ ਆਪਣਾ ਮੈਜ਼ਰਮੈਂਟ ਲੈ ਲੈ ਦੇਖ ਰਹੀ ਹੈ ਕਿ ਮੈਂ ਕਿੰਨੀ ਕੁ ਪਤਲੀ ਹੋ ਗਈ।
ਹੂੰ,
ਉਹੀ ਕਹੀ ਜਾ।
ਲੈ ਹੋਰ ਫਿਰ ਲੈ ਮੈਂ ਖੜ ਜਾ ਤੈਨੂੰ, ਮੇਰਾ ਇੱਥੇ ਸੀਗਾ ਢਿੱਡ।
ਅੱਛਾ, ਦੋ ਦੋ ਉਹ ਪੁਆਇੰਟ ਦੋ
ਲੋਕੀ ਇੱਕ ਇੱਕ ਇੰਚ ਲਈ ਛਾਲਾਂ ਮਾਰਦੇ ਨੇ। ਨਾਲੇ ਵੈਸੇ ਵੀ ਜਿਹੜਾ ਹੁਣ ਜਿਹੜੀ ਮੈਂ ਇਸ ਟਾਈਮ ਮੈਜ਼ਰਮੈਂਟ ਲੈਣ ਦੀ, ਖਾਦਾ ਪੀਤਾ ਹੋਇਆ ਅੱਜ ਤਾਂ ਵੈਸੇ ਵੀਕਐਂਡ ਸੀਗਾ।
ਕੀ ਕਹਿੰਦੇ, ਦੋ ਦੋ ਇੰਚ ਘਟਿਆ। ਅੱਛਾ, ਤੇ ਲਓ ਜੀ, ਕਰਨੀ ਕਰਨੀ ਆ।
ਪ੍ਰੈਸ ਕਰਨੀ
ਤੇ ਲਓ ਜੀ, ਆਪਾਂ ਆਉਣ ਲੱਗੇ ਸੀ ਲਾਈਵ ਤੇ ਆਪਾਂ ਬਸ ਬੁਟੀਕ 'ਚ ਬੈਠੇ ਹਾਂ ਤੇ ਬਸ ਥੋੜੇ ਬਹੁਤੇ ਜੇ ਆਪਾਂ ਕਰਦੇ ਆ ਸੈਟਿੰਗ, ਫਿਰ ਹੁੰਨੇ ਆ। ਏਸੀ ਵਾਲੇ ਕਮਰੇ 'ਚ ਹੋਵਾਂਗੇ। ਅੱਜ ਤਾਂ ਇੱਥੇ ਨਾ ਗਾਹ ਜਿਹਾ ਬੜਾ ਪਿਆ, ਜੀ ਨਹੀਂ ਕਰਦਾ ਬਹਿਣ ਨੂੰ, ਬਸ ਬੈਠ ਗਏ ਆ। ਤੇ ਇਹ ਤਾਂ ਹੁਣ ਵਲੌਗ ਤੁਹਾਨੂੰ ਮਿਲਣਾ ਕੱਲ ਤੇ ਇੰਨੇ ਨੂੰ ਆਪਾਂ ਨੇ ਲਾਈਵ ਹੋ ਜਾਣਾ। ਗਗਨ, ਬੂਹਾ ਬੰਦ ਕਰ, ਮਸਾਂ ਕੂਲਿੰਗ ਹੋਣੀ ਹੈ।
ਨਹੀਂ ਹੋ ਜਾਣੀ ਕੂਲਿੰਗ ਵਾਧੂ।
ਨਹੀਂ ਨਹੀਂ, ਵਾਧੂ ਕਿੱਥੇ ਆ? ਇੱਥੇ ਸਿੱਟ ਸਲਵਾਰਾਂ ਸਲੂਰਾਂ ਸਾਰੀਆਂ ਮੈਚਿੰਗ। ਇਹਦੀ ਸਲਵਾਰ ਕਿੱਥੇ ਆ?
ਮੈਨੂੰ ਪਤਾ ਹੀ ਨਹੀਂ ਤੁਸੀਂ ਦਿਖਾਣਾ ਕੀ ਹੈ।
ਮੈਂ ਦਿਖਾਣਾ ਫਿਰ। ਇਹਦੀ ਸਲਵਾਰ ਕਿੱਥੇ ਆ? ਆਹ ਵਾਲੇ ਦੀ ਦੇਖ ਫਰੋਜੀ।
ਇਹਦੇ ਵਿੱਚ ਹੀ ਹੋਣੀ ਸਲਵਾਰ ਲਪੇਟੀ।
ਉਹ ਦੋ ਸੂਟਾਂ ਦੀਆਂ ਸਲਵਾਰਾਂ ਨਹੀਂ ਲੱਭੀਆਂ ਹੈਗੀਆਂ, ਦੱਸ। ਉਹ ਲਾਈਵ ਦੇ ਵਿੱਚ ਦਿਖਾ ਦਿੰਦੇ ਆਪਾਂ।
ਚਲੋ ਉਹਦੇ ਨਾਲ ਹੋਰ ਮੈਚਿੰਗ ਲਾ ਕੇ ਦਿਖਾ ਦਿਓ, ਬਾਅਦ ਚ ਦੇ ਦਿਓ ਉਹਨਾਂ ਨੂੰ ਉਵੇਂ ਲਾ ਲਓ।
ਉਹ ਚੱਕ ਲਿਆ ਦੋ ਕਮੀਜ਼ਾਂ ਫਿਰ ਬਾਹਰੋਂ ਇੱਕ।
ਹੋਰ ਕਿਹਦੇ ਨਾਲ ਇਹਦੀ ਸਲਵਾਰ?
ਹਾਂ, ਇਹਦੀ ਸਲਵਾਰ ਕਿੱਥੇ ਆ? ਦਮਨ ਇੱਥੇ ਸਿੱਟ ਗਈ ਸਾਰੇ ਆ ਦੇ।
ਇਹਦੇ ਨਾਲ ਦਾ ਸੂਟ ਤੇ ਕੱਟਿਆ ਪਿਆ ਸੀਗਾ ਇੱਕ।
ਬਰ ਨਹੀਂ, ਉਹ ਹੋਰ ਚੀਜ਼ ਆ। ਇਹ ਤਾਂ ਦੋ ਸੂਟਾਂ ਦਾ।
ਤੇ ਆਹ ਆਹ ਕਿਹਦੀ ਸਲਵਾਰ?
ਇਹ ਇਹਦੀ ਤਾਂ ਸਲਵਾਰ ਆ ਪਈ ਤੇਰੇ। ਹਾਂ, ਇਹਦੀ ਹੋਈ ਇਹਦੀ। ਇਹ ਰੱਖ ਦੇ ਥੱਲੇ, ਰੱਖ ਦੇ ਥੱਲੇ, ਥੱਲੇ ਰੱਖ ਦੇ।
ਚੱਲ ਤੂੰ ਛੇਤੀ ਸ਼ੁਰੂ ਕਰ।
ਚਲ ਕਰ ਲੈ। ਲਓ ਜੀ, ਟਾਈਮ ਮਾਰਨਿੰਗ ਦਾ ਹੋ ਗਿਆ ਤੇ ਮਿਸਤਰੀ ਆ ਗਏ ਨੇ ਤੇ ਅਵਤਾਰ ਨੂੰ ਮੈਂ ਭੇਜਿਆ, ਮੈਂ ਕਿਹਾ ਚਾਹ ਦੇ ਕੇ ਆਓ। ਚਾਹ ਪਿਆਵਾਂਗੇ ਤਾਂ ਕੰਮ ਚੱਲਣਾ।
ਹੋਰ ਕੀ ਕੀ ਹਾਲ ਚਾਲ ਨੇ? ਵਧੀਆ ਭਰਾ, ਤੁਸੀਂ ਦੱਸੋ ਹੋਰ ਕਿੱਦਾਂ?
ਨਾ ਪ੍ਰੀਤ ਮਿਲਿਆ ਹੀ ਨਹੀਂ ਅਵਤਾਰ ਨੂੰ। ਤੂੰ ਮਿਲਿਆ ਨਹੀਂ ਹੈਗਾ ਅਵਤਾਰ ਨੂੰ?
ਆਈ ਵੀ ਇਹ ਉਹਦੀ ਥੋੜਾ ਨੀਂਦ ਹੀ ਉਹ ਉਹਦੀ ਅੱਖਾਂ ਜਿਹੀਆਂ ਖੁੱਲੀਆਂ ਸੀ
ਸਤਿ ਸ਼੍ਰੀ ਅਕਾਲ। ਹੈਂ, ਅੱਖਾਂ ਨਹੀਂ ਹਨ ਖੁੱਲੀਆਂ।
ਨਾ। ਹੋਰ ਫਿਰ
ਅੱਜ ਲੈਂਟਰ ਪਾ ਦੇਣਾ ਪ੍ਰੀਤ, ਹਨਾ? ਅੱਜ ਲੈਂਟਰ ਪਾ ਦੋ ਬਸ, ਜੋ ਮਰਜ਼ੀ ਹੋ ਜੇ।
ਹੂੰ,
ਹੈ ਹੂੰ, ਅੱਜ ਪਾ ਦੋ।
ਅੱਜ ਤਾਂ ਪਾ ਦਾਂਗੇ।
ਹਾਂਜੀ ਫਤਿਹ ਜੀ, ਤੁਸੀਂ ਕਿੱਧਰ ਆਏ?
ਆਂਦਾ ਆ ਜਾ ਵੇਖ ਲੈ ਮੰਮਾ ਕਿੱਥੇ ਬਾਹਰ।
ਲਓ ਜੀ, ਗਾਰਡਰ ਪੈ ਗਏ ਨੇ ਆਪਣੇ।
ਆਈ ਨਾਲ ਲੰਘਣਾ ਕਰਨਾ।
ਆ ਹੁੰਦੀ ਆ ਸਰੀਆਂ ਉੱਪਰ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਅੱਜ ਦੇ ਵਲੌਗ ਦੇ ਵਿੱਚ, ਪਿਛਲੇ ਵਲੌਗ ਦੇ ਵਿੱਚ ਤੁਸੀਂ ਨੇ ਦੇਖਿਆ ਹੋਣਾ ਵੀ ਵੀ ਕੱਲ ਢੂਲਿਆਂ ਵਾਲਾ ਸਮਾਨ ਜਿਹੜਾ ਆ ਰਿਹਾ ਸੀਗਾ ਤੇ ਅੱਜ ਸਰੀਆ ਆ ਗਿਆ ਤੇ ਉੱਪਰ ਮਿਸਤਰੀ ਲੱਗੇ ਹੋਏ ਨੇ ਸਰੀਆ ਬੰਨਣ ਵਾਸਤੇ ਤੇ ਕੰਮ ਪੂਰਾ ਚੱਲ ਰਿਹਾ ਤੇ ਉਧਰ ਲਾਈਟਿੰਗ ਵੀ ਚੱਲ ਪਈ ਹੈ। ਦੇਖੋ ਭੈਣਾਂ ਦੇ ਬੁਟੀਕ ਦੀ। ਭਾਬੀ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਠਾਕ ਹੋ? ਤੇ ਉੱਪਰ ਚੱਲ ਕੇ ਦੇਖਦੇ ਹਾਂ ਉੱਪਰ ਸਾਰਾ ਕੁਝ ਇਸ ਟਾਈਮ ਜਿਹੜਾ ਆ ਸਰੀਆ ਬੰਨਿਆ ਜਾਣਾ। ਮਾੜੀ ਮਾੜੀ ਕਣੀਆਂ ਆਉਣ ਲੱਗ ਪਈਆਂ। ਚਲੋ ਅੱਜ ਪੈ ਜਾਣ, ਕੱਲ ਲੈਂਟਰ ਦੇ ਟਾਈਮ ਤੇ ਨਾ ਪੈਣ ਤੇ ਕੱਲ ਦਾ ਦਿਨ ਸਾਡਾ ਨਿਕਲ ਜਾਵੇ, ਚੰਗੀ ਗੱਲ ਹੈ। ਤੇ ਮੌਸਮ ਮਿਸਤਰੀਆਂ ਵਾਸਤੇ ਤਾਂ ਖੈਰ ਇਸ ਟਾਈਮ ਵਧੀਆ, ਕਿਉਂਕਿ ਉਹ ਸਾਹਮਣੇ ਲਓ ਬਈ। ਹਾਂ ਪ੍ਰੀਤ, ਸਾਡਾ ਕੈਮਰਾ ਦੇਖ ਕੇ ਤੇਰੀ ਸਮਾਈਲ ਦੁੱਗਣੀ ਹੋ ਜਾਂਦੀ, ਮਾੜਾ ਹੱਸ ਕੇ ਦਿਖਾਈ।
ਹਾਂਜੀ, ਕੀ ਹਾਲ ਨੇ ਜੀ?
ਆਹਾ। ਤੇ
ਰਾਮ ਨੇ ਮੋਹਰ ਲਵਾ ਕੇ ਲਿਆਉਣਾ ਇੱਧਰ।
ਕੀ ਆਈ ਕਾਹਦੇ ਰੋਣੇ ਨੇ?
ਕਾਹਦੇ ਹਾਸੇ ਨੇ? ਇਹ ਤਾਂ ਰੋਣੇ ਨੇ, ਤਾਂ ਉੱਤੇ ਹਾਸੇ ਨੇ, ਇਹ ਉੱਤੋਂ ਉੱਤੋਂ ਹਾਸੇ ਨੇ।
ਜਿਹੜਾ ਲੰਚ ਟਾਈਮ ਹੁੰਦਾ ਉਦੋਂ ਜਦੋਂ ਫੋਨ ਕਾਲ ਕਰਦੇ ਆ ਸਾਰੇ ਦੁੱਖ ਟੁੱਟ ਜਾਂਦੇ ਨੇ ਉਦੋਂ। ਹੈਂ,
ਹੋਰ ਰੋਟੀ ਤਾਂ ਫਿਰ ਉਹੀ ਹਾਜ਼ਮੇ ਕਰਾਉਂਦਾ ਜਿਹੜਾ ਦੁਪਹਿਰੇ।
ਸਹੀ ਗੱਲ ਹੈ।
ਲੈ ਆ ਆ ਗਿਆ ਫੋਨ, ਦੇਖ ਲੈ ਕਰਦਾ, ਦੇਖ ਲੈ।
ਕਿਉਂ? ਹਾਂ, ਹੁਣ ਹੌਲੀ ਦਿਨ ਗੱਲਾਂ ਕਰੀ। ਹਾਂ ਆਏ ਮਾੜੀ ਮਾੜੀ ਕਣੀਆਂ ਪਿੱਛੇ ਸਾਰਾ ਹੌਲੀ ਹੌਲੀ ਪਾਣੀ ਘਟ ਗਿਆ ਇਸ ਵਾਰ। ਦੇਖੋ ਜੀਰੀ ਲਾਉਂਦੇ ਆ ਕਿ ਨਹੀਂ ਲਾਉਂਦੇ, ਪਰ ਬੀਮ ਬੂਮ ਬਣ ਰਹੇ ਨੇ। ਸਰੀਆ ਹੁਣ ਬੰਨਿਆ ਜਾਣਾ ਥੋੜੀ ਦੇਰ ਤੱਕ, ਸ਼ਾਮ ਤੱਕ। ਇਹ ਅੱਜ ਦਾ ਦਿਨ ਸਰੀਆ ਬੰਨਣ ਤੇ ਲੱਗ ਹੀ ਜਾਣਾ। ਸਰੀਆ ਤਾਂ ਖੈਰ ਬਣ ਕੇ ਹੀ ਜਾਣਗੇ, ਬਾਕੀ ਜਿਉਂ ਜਿਉਂ ਹੋਊਗਾ ਕੰਮ ਦੇਖੀ ਜਾਵਾਂਗੇ। ਕੱਲ ਲੈਂਟਰ ਪਊਗਾ ਤੇ ਇਹ ਸਾਡੇ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਕੱਲ ਲੈਂਟਰ ਪੈ ਜਾਊਗਾ। ਬਾਕੀ ਜਿਹੜੇ ਭੈਣ ਭਰਾ ਸਾਡੇ ਦੇਖ ਰਹੇ ਨੇ ਉਹ ਵੀ ਖੁਸ਼ ਨੇ। ਕਾਫੀ ਵਧੀਆ ਵਧੀਆ ਕਮੈਂਟ ਆਏ ਸੀਗੇ ਸਾਡੇ ਕਿ ਘਰ ਪੈ ਰਿਹਾ, ਛੋਟਾ ਵੱਡਾ ਨਹੀਂ। ਬਹੁਤ ਵਧੀਆ ਲੱਗਿਆ ਸਾਰੇ ਕਮੈਂਟ ਸੁਣ ਕੇ, ਤੁਹਾਡੇ ਪੜ੍ਹ ਕੇ। ਤੇ ਆਹ ਸੀਗਾ ਅੱਜ ਦਾ ਵਿਊ ਤੇ ਕਿੰਨਾ ਕੰਮ ਪੈ ਗਿਆ। ਤੇ ਅੱਜ ਮੈਂ ਆਫਿਸ ਨਹੀਂ ਗਿਆ, ਘਰੋਂ ਹੀ ਕੰਮ ਕਰ ਰਿਹਾ, ਕਿਉਂਕਿ ਸ਼ਾਮ ਨੂੰ ਇਲੈਕਟ੍ਰੀਸ਼ੀਅਨ ਨੇ ਆਉਣਾ, ਉਹਨੇ ਪੈਪਾਂ ਪੁਪਾਂ ਪਾਉਣੀਆਂ ਨੇ ਤੇ ਉਹ ਵੀ ਨਾਲ ਦੇਖਣਾ ਸੀਗਾ ਮੈਂ। ਖੈਰ ਉਹ ਇਹਨੂੰ ਮੈਨੂੰ ਲੱਗਦਾ ਲੇਟ ਹੀ ਹੋ ਜਾਣਾ, ਤਾਂ ਇਲੈਕਟ੍ਰੀਸ਼ੀਅਨ ਸ਼ਾਇਦ ਹੀ ਆਵੇ। ਬਾਕੀ ਜਿਉਂ ਜਿਉਂ ਹੁੰਦਾ ਰਹੂਗਾ ਆਪਾਂ ਦੇਖਦੇ ਰਹਾਂਗੇ। ਪਰ ਅੰਦਰ ਖੜ੍ਹ ਕੇ ਜਦੋਂ ਇਹ ਢੂਲੇ ਬੰਨੇ ਗਏ ਨਾ, ਅੰਦਰ ਜਾ ਕੇ ਮੈਂ ਦੇਖਿਆ ਨਾ, ਅੱਜ ਘਰ ਜਿਹੜਾ ਅੰਦਰੋਂ ਸੀਗਾ ਖੁੱਲ੍ਹਾ ਖੁੱਲ੍ਹਾ ਲੱਗਾ। ਪਹਿਲਾਂ ਲੱਗਦਾ ਸੀ ਛੋਟਾ ਆ ਬਹੁਤ, ਪਰ ਜਦੋਂ ਢੂਲੇ ਬੰਨੇ ਗਏ ਉਦੋਂ ਖੁੱਲ੍ਹਾ ਲੱਗਣ ਲੱਗ ਪਿਆ। ਜਿਉਂ ਇੱਥੇ ਟਾਈਲਾਂ ਵੈਲਾਂ ਹੋਰ ਸਾਫ਼ ਸਫਾਈ ਹੋ ਗਈ, ਜਦੋਂ ਸਾਰੀ ਪਲਸਤਰ ਪਲਸਤਰ ਜੋ ਵੀ ਹੋ ਗਿਆ, ਸਾਰਾ ਕੁਝ ਨੀਟ ਐਂਡ ਕਲੀਨ, ਤਾਂ ਸਾਰਾ ਕੁਝ ਖੁੱਲ੍ਹਾ ਖੁੱਲ੍ਹਾ ਲੱਗਣ ਲੱਗ ਪਊਗਾ। ਹੁਣ ਅੱਜ ਸ਼ਾਮ ਤੱਕ ਬੰਨ ਦੇਣਗੇ?
ਹਾਂਜੀ, ਤੱਕ ਹੋ ਜੂਗਾ,
ਹੈਂ, ਹੋ ਜੂਗਾ ਸ਼ਾਮ ਤੱਕ?
ਸਾਰਾ ਕੰਪਲੀਟ ਹੋ ਜੂਗਾ।
ਚਾਰ ਘੰਟੇ ਦਾ ਕੰਮ ਹੈ ਇਹਨਾਂ ਦਾ। ਹੈ ਮੈਂ ਮੀਂਹ ਤੰਗ ਨਾ ਕਰੇ, ਮੀਂਹ ਨਾ ਤੰਗ ਕਰੇ ਨਾ।
ਹੈ ਮੀਂਹ ਅੱਜ ਤਾਂ ਕੋਈ ਦਿੱਕ- ਦਿੱਕਤ ਨਹੀਂ, ਕੱਲ ਨੂੰ ਤਾਂ
ਕੱਲ੍ਹ ਦਾ ਤਾਂ ਮੈਂ ਵੀ ਸੋਚ ਰਿਹਾ ਕੱਲ੍ਹ ਨਾ ਹੀ ਪਵੇ ਯਾਰ ਮੀਂਹ। ਆਹ ਕੰਧ ਯਾਰ ਵਿਚਾਲੇ ਉੱਚੀ ਰਹਿ ਗਈ ਨਾ। ਆਹਾ, ਇਹ ਤਾਂ ਉਹ ਚੋਂ ਲੁਕ ਜੂਗੀ ਨਾ ਲੈਂਟਰ 'ਚ।
ਲੈਂਟਰ ਜੇ ਕਈ ਵਾਰ ਐਂ ਮਸਾਲਾ ਇੱਥੇ ਵੱਢ ਕੇ ਤਾਂ ਇਹ ਲੱਗ ਨਹੀਂ ਸਕਦੀ ਇੱਟ, ਜੇ ਆਪਾਂ ਇੱਟ ਵੱਢ ਕੇ ਲਾ ਦਿੰਦੇ ਆ, ਇਹ ਤਾਂ ਹੁਣ ਲੈਂਟਰ 'ਚ ਲੁਕ ਜੂ, ਲੈਂਟਰ ਪਊ।
ਹੂੰ ਹਾਂ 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 ਲੈਂਟਰ 'ਚ ਹੀ ਲੁਕ ਜੂਗੀ।
ਰੈਂਡੀ ਕਿੱਧਰ ਲੈ ਗਿਆ?
ਤੇ ਲਓ ਜੀ, ਮੀਂਹ ਹਲਕਾ ਹਲਕਾ ਆਉਣ ਲੱਗ ਪਿਆ ਤੇ ਕੱਲ੍ਹ ਦੀ ਪ੍ਰੈਡਿਕਸ਼ਨ ਚੈੱਕ ਕੀਤੀ ਹੈ, ਪਚਾਸੀ ਪਰਸੈਂਟ ਚਾਂਸ ਨੇ ਮੀਂਹ ਆਉਣ ਦੇ, ਕੱਲ੍ਹ ਸਾਡਾ ਲੈਂਟਰ ਪੈਣਾ। ਤੇ ਚਲੋ ਪੰਜਾਬ 'ਚ ਕਿੰਨਾ ਕੁ ਚਿਰ ਮੀਂਹ ਪੈਂਦਾ ਹੁੰਦਾ, ਵੱਧ ਤੋਂ ਵੱਧ ਘੰਟਾ ਦੋ ਘੰਟੇ, ਇੰਨੇ ਜ਼ਿਆਦਾ ਇੰਨਾ ਜ਼ਿਆਦਾ ਮੀਂਹ ਨਹੀਂ ਪੈਂਦਾ। ਦੋ ਘੰਟੇ ਰੁਕ ਜਾਂਗੇ, ਉਸ ਤੋਂ ਬਾਅਦ ਪਾ ਲਾਂਗੇ। ਜੇ ਸਵੇਰੇ ਸਵੇਰੇ ਆਉਂਦਾ ਹੋਇਆ ਬਾਰਾਂ ਵਜੇ ਤੱਕ, ਬਾਰਾਂ ਵਜੇ ਤੱਕ ਜੇ ਮੀਂਹ ਆ ਕੇ ਰੁਕ ਜੇ, ਬਾਰਾਂ ਵਜੇ ਤੋਂ ਬਾਅਦ ਵੀ ਪੈ ਜੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਤੇ ਆਹ ਸੀ ਸਾਡੇ ਘਰ ਦਾ ਮਾਹੌਲ। ਤੇ ਆਪਾਂ ਚੱਲੇ ਹਾਂ ਥੱਲੇ, ਨਾਲ ਨਾਲ ਆਪਣੇ ਦਫ਼ਤਰ ਦਾ ਕੰਮ ਵੀ ਦੇਖੀ ਜਾਈਏ। ਤੇ ਇਲੈਕਟ੍ਰੀਸ਼ੀਅਨ ਨੂੰ ਮੈਂ ਕਹਿਣਾ ਵੀ ਆ ਕੇ ਜਾਵੇ ਚਾਰ ਪੰਜ ਵਜੇ।
ਜੱਗ ਲਿਆਓ ਨਾ, ਚਾਹ ਲਿਆਉਣੀ ਉਹਨਾਂ ਨੂੰ।
ਹਾਂ,
ਜੱਗ ਲਿਆਓ, ਚਾਹ ਫੜਾ ਕੇ ਆਓ ਤੇ ਨਾਲੇ ਉਹਨਾਂ ਨੂੰ ਖਾਣ ਨੂੰ ਲਿਆ ਦਿਓ ਕੁਛ।
ਕੀ ਲਿਆ ਦਈਏ ਖਾਣ ਨੂੰ?
ਕੁਛ ਲਿਆ ਦਿਓ ਯਾਰ ਫਟਾਫਟ ਦੁਕਾਨ ਤੋਂ। ਬੰਨ ਹੈ।
ਉਹ ਗੱਤੇ ਵੀ ਮੰਗ ਰਹੇ ਨੇ, ਗੱਤੇ ਵੀ ਮੰਗ ਰਹੇ ਨੇ ਉਹ।
ਕਿਹੜੇ ਗੱਤੇ?
ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ, ਅਗਲੇ ਦਿਨ ਦੀ ਇਹ ਵੀਡੀਓ ਹੈ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਕੱਲ੍ਹ ਮੀਂਹ ਦੀ ਪ੍ਰੈਡਿਕਸ਼ਨ ਹੈ, ਇਸ ਟਾਈਮ ਵਾਕਈ ਮੀਂਹ ਪਿਆ ਸਵੇਰੇ ਸਵੇਰੇ।
ਮਿਸਤਰੀ ਆਪ ਪੈਨਸਲ ਮੰਗ ਰਹੇ, ਮੇਰੇ ਕੋਲ ਤਾਂ ਆਪ ਇੱਕ ਹੁੰਦੀ ਹੈ।
ਕੀ
ਮਿਸਤਰੀ ਪੈਨਸਲ ਮੰਗ ਰਹੇ ਆ, ਮੇਰੇ ਕੋਲ ਤਾਂ ਆਪ ਇੱਕ ਹੁੰਦੀ ਹੈ।
ਫਿਰ ਇੱਕ ਦੇ ਦੇ ਉਹਨਾਂ ਨੂੰ ਕੁਛ ਨਹੀਂ ਹੁੰਦਾ, ਫਿਰ ਹੋਰ ਲਿਆ ਦਾਂਗੇ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਸਾਢੇ ਅੱਠ ਇਸ ਟਾਈਮ ਵੱਜ ਰਹੇ ਨੇ ਤੇ ਮੀਂਹ ਹੈਗਾ ਸੀਗਾ ਤੇ ਮੀਂਹ ਪਿਆ ਹੀ ਬਥੇਰਾ। ਸਾਡਾ ਪਿੱਛੇ ਫੇਰ ਟੋਭਾ ਬਣ ਗਿਆ ਤੇ ਲੈਂਟਰ ਅੱਜ ਮੀਂਹ ਦੇ ਵਿੱਚ ਹੀ ਪਊਗਾ। ਕਦੀ ਮੀਂਹ ਪੈ ਗਿਆ, ਕਦੀ ਨਹੀਂ ਪਿਆ। ਤੇ ਇੱਧਰ ਸਾਡੇ ਇਲੈਕਟ੍ਰੀਸ਼ੀਅਨ ਵੀਰ ਆ ਗਏ ਨੇ, ਜਿਹੜੀ ਪੈਪਾਂ ਪੂਪਾਂ ਪਾਉਣਗੇ। ਤੇ ਕੱਲ੍ਹ ਲੈਂਟਰ ਬੰਨਿਆ ਗਿਆ ਸੀਗਾ।
ਬਸ ਮੀਂਹ ਦੇ ਵਿੱਚ ਵਿੱਚ ਹੀ ਹੋਊਗਾ, ਕਿਉਂਕਿ ਚਾਰ ਘੰਟੇ ਮੀਂਹ ਨਹੀਂ ਪੈਣਾ। ਜਿਸ ਹਿਸਾਬ ਨਾਲ ਗੂਗਲ ਦੱਸ ਰਿਹਾ, ਚਾਰ ਘੰਟੇ ਮੀਂਹ ਨਹੀਂ ਪਊਗਾ। ਚਾਰ ਘੰਟੇ ਬਾਅਦ ਫਿਰ ਦੋ ਘੰਟੇ ਲਈ ਮੀਂਹ ਪਊਗਾ। ਬਾਕੀ ਦੇਖੋ, ਜਾਂ ਕੋਈ ਇੱਕ ਅੱਧੀ ਸ਼ੀਟ ਲਿਆਵਾਂਗੇ, ਸ਼ੀਟ ਹੀ ਪਾ ਦਾਂਗੇ ਜੇ ਡਰ ਵੀ ਲੱਗਦਾ ਹੋਇਆ। ਠੀਕ ਹੈ।